साहिब जी ਸੰਤ ਹਮਾਰਾ ਗਹਿਣਾ ਹਮ ਸੰਤਨ ਕੀ ਰੇ ਨ ਪਿਆਰੇ ਹਮ ਸੰਤਨ ਕੀ ਸਰਣਾ ਸੰਦਨ ਮੁਕਾ ਪੂੰਜੀ ਸੋਪੀ ਤਉ ਉਤਰੇ ਆ ਮਨ ਕਾ ਦੁਖ ਧਰਮ ਰਾਏ ਅਪ ਕਹਾ ਕਰੇ ਕੋ ਜਵ ਫਟਿਓ ਸਗਲੋ ਲੇਖਾ ਕਹਾ ਨਾਨਕ ਹਰਿ ਸਿਉ ਮਨ ਮੰਨਿਆ ਰੰਗ ਰਤੇ ਬਿਸਮਤੇ ਮਾ ਆਨੰਦ ਹੈ ਸੁਖ ਪਾਇਆ ਸੰਤਨ ਗਾ ਵਾਹਿ ਗੁਰੂ ਜੀ ਕੋ ਕਾ ਖਾਲਸਾ ਵਾਹਿ ਗੁਰੂ ਜੀ ਕੀ